ਡੀਅਰ ਕੰਪਨੀ ਨੇ ਰਾਜੇ ਢਾਬੇ ਤੇ ਵੀ ਕਾਊਂਟਰ ਖੋਲ ਦਿੱਤਾ ਹੈ। ਤੁਹਾਨੂੰ ਦੱਸ ਦਈਏ, ਹੁਣ ਦਸ ਕਰੋੜ ਦੀ ਸ਼ੁਰੂਆਤ ਇਸ ਲੋਹੜੀ ਤੇ ਇੱਥੋਂ ਕੀਤੀ ਗਈ ਆ। ਦੱਸਿਆ ਜਾ ਰਿਹਾ ਹੈ ਕਿ ਦਸ ਕਰੋੜ ਦੀ ਉਮੀਦ ਆ ਵੀ ਰਾਜੇ ਢਾਬੇ ਤੇ ਲੱਗੇ ਕਾਊਂਟਰ ਤੋਂ ਹੀ ਇਹ ਨਿਕਲ ਸਕਦਾ ਹੈ ਔਰ ਪਹਿਲ ਕਦਮੀ ਕੀਤੀ, ਅੱਜ ਸ਼ੁਰੂਆਤ ਕੀਤੀ ਨਵੇਂ ਸਾਲ ਤੇ ਇਹਨਾਂ ਨੇ। ਪ੍ਰਵਿੰਦਰ ਸਾਡੇ ਕੋਲੇ ਮੌਜੂਦ ਆ, ਪੂਰੀ ਗੱਲਬਾਤ ਕਰ ਲੈਂਦੇ ਆ। ਪ੍ਰਵਿੰਦਰ, ਅੱਜ ਸ਼ੁਰੂਆਤ ਕੀਤੀ ਡੀਅਰ ਵੱਲੋਂ?
ਹਾਂਜੀ, ਅੱਜ ਸ਼ੁਰੂਆਤ ਕੀਤੀ ਹੈ ਆਪਾਂ। ਹੁਣ ਐਨਕੇ ਏਜੰਸੀ ਫਿਰੋਜ਼ਪੁਰ ਵਾਲੇ ਰਾਜੇ ਢਾਬੇ ਲੁਧਿਆਣੇ ਵੀ ਆ ਗਏ ਨੇ, ਸਾਡੇ ਨਾਲ ਖੜੇ ਨੇ ਭਾਜੀ। ਤੇ ਅੱਜ ਆਪਾਂ ਕਾਊਂਟਰ ਦੀ ਸ਼ੁਰੂਆਤ ਕਰਤੀ ਹੈ। ਆਪਾਂ ਬੜੀ ਰੀਲ ਵਾਇਰਲ ਹੁੰਦੀ ਪਈ ਹੈ, ਲਗਵਾ ਦੇ ਮਈਆ ਲੋਟਰੀ ਦਸ ਕਰੋੜ ਦੀ, ਸਾਰੇ ਵੀਡੀਓ ਬਣਾਈ ਜਾਂਦੇ ਆ। ਬਈ ਦਸ ਕਰੋੜ ਦੀ ਲੋਟਰੀ ਤਾਂ ਤਾਂ ਲੱਗੇਗੀ ਤੇ ਬੰਪਰ ਖਰੀਦੋਗੇ, ਤੇ ਬੰਪਰ ਦੀ ਕੀਮਤ ਕਿੰਨੀ ਹੈ ਸੁਣ ਕੇ ਹੈਰਾਨ ਹੋ ਜਾਓਗੇ। ਸਿਰਫ ਪੰਜ ਸੌ ਰੁਪਏ ਟਿਕਟ ਦੀ ਕੀਮਤ ਹੈ, ਪੰਜ ਸੌ ਰੁਪਏ ਤੇ ਦਸ ਕਰੋੜ ਦਾ ਇੰਨਾ ਵੱਡਾ ਇਨਾਮ, ਉਹ ਵੀ
ਪੰਜ ਸੌ ਚ ਇਹ ਸਮਝ ਲਿਆ ਵੀ ਪੰਜ ਸੌ ਚ ਦਸ ਕਰੋੜ ਮਿਲ ਜਾਣਾ।
ਬਿਲਕੁਲ ਜੀ, ਗਾਰੰਟਿਡ ਹੈ, ਗਾਰੰਟਿਡ ਲਿਖਿਆ ਹੋਇਆ ਹੈ। ਇਹ ਪੰਜਾਬ ਸਰਕਾਰ ਦਾ ਸਰਕਾਰੀ ਬੰਪਰ ਹੈ। ਨਵਾਂ ਸਾਲ ਚੜ ਗਿਆ, ਲੋਹੜੀ ਵੀ ਆਉਣ ਵਾਲੀ ਹੈ ਤੇ ਧਮਾਕਾ ਹੋ ਜਾਏਗਾ ਤੁਹਾਡੀ ਜ਼ਿੰਦਗੀ ਦੇ ਵਿੱਚ ਜੇ ਟਿਕਟ ਖਰੀਦ ਲੋਗੇ ਪੰਜ ਸੌ ਰੁਪਏ ਦੀ। ਦਸ ਕਰੋੜ ਦਾ ਇੰਨਾ ਵੱਡਾ ਇਨਾਮ, ਮੈਂ ਬੋਲਦਾ ਜੀਭ ਨਾ ਦੋ ਵਾਰੀ ਵੱਲ ਖਾਂਦੀ ਹੈ। ਦਸ ਕਰੋੜ ਸਿਰਫ ਪੰਜ ਸੌ ਰੁਪਈਆਂ ਦੀ ਟਿਕਟ ਦੇ ਵਿੱਚ ਨਿਕਲਣਾ ਹੈ, ਉਹ ਵੀ ਗਾਰੰਟਿਡ ਹੈ। ਗਾਰੰਟਿਡ ਦਾ ਮਤਲਬ ਸਭ ਨੂੰ ਦੱਸ ਦਈਏ।
ਇੱਕ ਚੀਜ਼ ਹੋਰ ਮੇਰੇ ਦਿਮਾਗ 'ਚ ਆਈ, ਤੁਸੀਂ ਕਿਹਾ ਪੰਜ ਸੌ ਦੀ ਟਿਕਟ, ਪੰਜ ਸੌ ਦੀ ਟਿਕਟ ਖਰੀਦ ਕੇ ਕਸਟਮਰ ਚਲਾ ਗਿਆ, ਦਸ ਕਰੋੜ ਉਹਨੂੰ ਨਿਕਲ ਗਿਆ, ਤੇ ਜਿਹੜੇ ਭਾਈ ਸਾਹਿਬ ਬਾਕੀ ਖਰੀਦਣਗੇ ਉਹਨਾਂ ਦਾ ਕੀ ਹੋਊਗਾ? ਕਿ ਇੱਕ ਬੰਦੇ ਦੇ ਦਸ ਕਰੋੜ ਨਿਕਲਣਾ?
ਨਹੀਂ ਜੀ, ਇਹ ਪੰਜਾਬ ਸਰਕਾਰ ਦਾ ਸਰਕਾਰੀ ਬੰਪਰ ਹੈ। ਦਸ ਕਰੋੜ ਦਾ ਪਹਿਲਾ ਇਨਾਮ ਹੈਗਾ ਹੀ ਹੈ, ਦੂਜਾ ਇਨਾਮ ਸੁਣ ਲਓ ਕਰੋੜ ਦਾ, ਤੀਜਾ ਪੰਜਾਹ ਲੱਖ ਦਾ, ਕੁੱਲ ਅਠਾਹਠ ਹਜ਼ਾਰ ਅੱਠ ਸੌ ਉੱਨੀ ਇਨਾਮ ਸਿਰਫ ਪੰਜ ਸੌ ਰੁਪਈਆਂ ਦੀ ਟਿਕਟ ਦੇ ਵਿੱਚ ਜਨਤਾ ਦੇ ਵਿੱਚ ਦਿੱਤੇ ਜਾਣੇ ਨੇ ਜੀ।
ਇਹਦੇ 'ਚ ਸੀਰੀਜ਼ ਦਾ ਕੀ ਮੈਟਰ ਹੁੰਦਾ? ਕਹਿੰਦੇ A ਤੇ B ਤੇ ਸੀ ਸੀਰੀਜ਼ ਹੁੰਦੀ ਆ, ਇਹਦੇ 'ਚ ਕੀ ਸੀਰੀਜ਼ ਨੇ?
ਆ ਟਿਕਟ ਨਾ ਦੋ ਸੀਰੀਜ਼ ਦੇ ਵਿੱਚ ਛਪੀ ਹੁੰਦੀ ਹੈ, A series ਤੇ B series. ਜਿਹੜਾ ਪਹਿਲਾ ਇਨਾਮ ਹੁੰਦਾ ਦਸ ਕਰੋੜ ਰੁਪਏ ਦਾ, ਉਹ ਗਾਰੰਟਡ ਹੁੰਦਾ ਹੈ, ਉਹ ਕਿਸੇ ਵੀ ਸੀਰੀਜ਼ ਦੇ ਵਿੱਚ ਨਿਕਲ ਸਕਦਾ ਹੈ। ਤਾਂ ਹੀ ਆਪਾਂ ਹਰ ਕਿਸੇ ਨੂੰ ਕਹੀਦਾ ਕਿ ਦੋਵੇਂ ਸੀਰੀਜ਼ ਖਰੀਦੋ, A ਵੀ ਖਰੀਦੋ ਤੇ B ਵੀ ਖਰੀਦੋ, ਕਿਉਂਕਿ ਤੁਹਾਡੇ ਚਾਂਸ ਵੱਧ ਜਾਂਦੇ ਇਨਾਮ ਆਉਣ ਦੇ ਵਿੱਚ, ਕਿਉਂਕਿ ਜੇ ਛੋਟਾ ਇਨਾਮ ਵੀ ਨਿਕਲਦਾ ਦੁੱਗਣਾ ਹੋ ਜਾਂਦਾ ਹੈ। ਪਰ ਕਈ ਲੋਕ ਹੀ ਹੁੰਦੇ ਕਿ ਦੋ ਨਹੀਂ ਖਰੀਦ ਸਕਦੇ, ਸਿੰਗਲ ਟਿਕਟ ਖਰੀਦ ਕੇ ਵੀ ਆਪਣੀ ਕਿਸਮਤ ਅਜਮਾ ਸਕਦੇ ਹੈ।
ਅੱਛਾ, ਇਹਨੂੰ ਕਿਵੇਂ ਦੇਖਿਆ ਜਾ ਸਕਦਾ? ਲੋਕ ਸ਼ੱਕ ਕਰਦੇ ਨੇ ਵੀ ਆਪਦੇ ਬੰਦਿਆਂ ਦਾ ਤਾਂ ਨਹੀਂ ਕੱਢ ਲੈਂਦੇ, ਕਦੇ ਅੰਦਰ ਖਾਤੇ ਤਾਂ ਨਹੀਂ ਕੱਢੇ ਜਾਂਦੇ, ਲੋਕ ਸ਼ੱਕ ਕਰ ਲੈਂਦੇ ਨੇ। ਇਹ ਇਹ ਕਿਵੇਂ ਇਹ ਦੇਖ ਸਕਦੇ ਆ, ਇਹਨੂੰ ਕਿਵੇਂ ਦੇਖਿਆ ਜਾ ਸਕਦਾ, ਕਿੱਥੇ ਨਿਕਲਦਾ ਇਨਾਮ?
ਇਹ ਪੰਜਾਬ ਸਰਕਾਰ ਦਾ ਸਰਕਾਰੀ ਬੰਪਰ ਹੈ। YouTube ਤੇ ਲਾਈਵ ਰਿਜ਼ਲਟ ਚੱਲਦਾ ਹੈ, YouTube ਤੇ ਲਾਈਵ ਦਿਖਾਇਆ ਜਾਂਦਾ, ਬਹੁਤ ਹੀ ਟਰਾਂਸਪੇਰੈਂਸੀ ਦੇ ਨਾਲ ਕੰਮ ਹੁੰਦਾ ਹੈ। ਕੋਈ ਵੀ ਜਾ ਕੇ ਉੱਥੇ ਚੱਕਰੀ ਘੁਮਾ ਸਕਦਾ ਹੈ, ਜਿਹੜੀ ਚੱਕਰੀ ਤੇ ਨੰਬਰ ਘੁੰਮਣੇ ਨੇ ਉਹੀ ਰਿਜ਼ਲਟ ਵਿੱਚ ਆਉਣਾ ਹੈ। YouTube ਦਾ ਲਾਈਵ ਲਿੰਕ ਟਿਕਟ ਤੇ ਲਿਖਿਆ ਹੁੰਦਾ, ਟਿਕਟ ਦੇ ਅੱਗੇ, ਟਿਕਟ ਦੇ ਪਿੱਛੇ ਬਕਾਇਦਾ ਸਕੈਨਰ ਵੀ ਬਣਿਆ ਹੁੰਦਾ। ਟਿਕਟ ਤੁਸੀਂ ਸਕੈਨ ਕਰੋ, ਰਿਜ਼ਲਟ ਖੋਲੋ, ਚੈਨਲ ਖੋਲ ਜਾਏਗਾ। ਹਾਂਜੀ।
ਬਿਲਕੁਲ। ਤਾਂ ਮੈਂ ਇੱਕ ਚੀਜ਼ ਇਹਦੇ 'ਚ ਤੁਹਾਨੂੰ ਦੱਸ ਦਿੰਨਾ, ਇਹਦੇ 'ਚ ਇਨਾਮ ਪੰਜ ਸੌ ਰੁਪਏ ਦੀ ਟਿਕਟ ਤਾਂ ਚਾਹੇ ਹੈਗੀ ਆ, ਪਰ ਕਈ ਵਾਰ ਬੰਦਾ ਸੋਚਦਾ ਵੀ ਮੈਂ ਤਾਂ ਪੰਜ ਸੌ ਦੀ ਟਿਕਟ ਖਰੀਦ ਲਈ ਆ।